ਖੰਡਨ ਕਰਦੇ ਹਾਂ ਕਿ ਅੱਗੇ ਸੰਤ ਰਾਮਪਾਲ ਦਾ ਸਨਮਾਨ ਕਰਦੇ ਸੀ ਬਰਸ਼ੀ ਤੇ। ਮੈਂ ਦਾ ਸਮੁੱਚੀ ਜੋੜਾ ਕਮੇਟੀ, ਲੰਗਰ ਘਰ ਵਾਲੇ, ਜੋੜੇ ਘਰ ਵਾਲੇ, ਜਲ ਸੇਵਾ ਵਾਲੇ, ਇਹ ਸਾਡੇ ਪੰਦਰਾਂ ਦਿਨੀ ਡਿਊਟੀਆਂ ਵਾਲੇ ਨੇ, ਰੂਟੀਨ ਵਰਕ। ਜੋ ਦੋਨਾਂ ਬੱਚਿਆਂ ਨੇ ਪਿਆਰ ਭਰਪੂਰ ਲਈ ਮੈਂ ਆਸ਼ੀਰਵਾਦ ਦਿੰਦਾ ਵੀ ਪ੍ਰਮਾਤਮਾ ਅਸੀਸ ਦਿੰਦਾ ਵੀ ਇਹਨਾਂ ਨੂੰ ਦੋਨਾਂ ਨੂੰ ਜਿਵੇਂ ਪਿਆਰ ਨਾਲ ਲੈ ਕੇ ਆਏ ਭਾਈ, ਚਾਹੇ ਕਾਰ ਦੇ ਰੂਪ ਵਿੱਚ, ਚਾਹੇ ਟਰੱਕ ਦੇ ਰੂਪ 'ਚ, ਚਾਹੇ ਤੁਸੀਂ ਸਕੂਟਰ ਤੇ ਆਏ ਹੋ, ਚਾਹੇ ਵੱਡੇ ਵਹੀਕਲ ਤੇ ਆਏ ਹੋ, ਜਿਵੇਂ ਪਿਆਰ ਨਾਲ ਲੈ ਕੇ ਆਏ ਹੋ ਭਾਈ ਵੀਰੋ, ਭਾਈ ਆਪਾਂ ਸੋਚਦੇ ਹਾਂ ਗਲਤੀ ਨੂੰ ਮੁੱਖ ਰੱਖ ਲਓ, ਨੜਿਨਵੇਂ ਗੱਲਾਂ ਸ਼ਾਹੀਆਂ ਨੂੰ ਮਗਰ ਰੱਖ ਲਓ। ਸੋ ਮੈਂ ਕੰਟਰੋਵਰਸੀ ਗੱਲ ਨਹੀਂ ਚਲਾਈ ਖੜਿਆ, ਮੈਂ ਬੇਨਤੀ ਕਰਦਾ ਸਮਾਜ ਨੂੰ, ਜੇ ਕੋਈ ਭਲਾ ਕਰਦਾ ਉਹਨੂੰ ਥਾਪੀ ਦੇਣ ਦੀ ਕੋਸ਼ਿਸ਼ ਕਰਿਆ ਜਿਸ ਕੰਮ 'ਚ ਵੀ। ਹਾਂ, ਜਿੱਥੇ ਰੋਕਣਾ ਰੋਕੋ। ਹੁਣ ਕਈ ਮੈਨੂੰ ਕਹਿਣਗੇ, ਮੈਂ ਕਿਹਾ ਬਾਬਾ ਜੀ ਆਪਣਾ ਭੋਰਾ ਬਣਾਇਆ ਨਹੀਂ, ਲੱਭਣਾ ਕੀ ਆ। ਮੈਂ ਕਿਹਾ ਜੋ ਸਾਰੀ ਸੰਗਤ ਨੂੰ ਤੁਹਾਨੂੰ ਪਤਾ ਸਾਲ ਤੋਂ ਚੱਲ ਰਿਹਾ, ਜਦੋਂ ਦੇ ਬਾਬਾ ਗੁਲਜਾਰ ਸਿੰਘ ਜੀ ਦੁਨੀਆ ਤੋਂ ਗਏ ਆ, ਰੁਸਤਕ ਹੋਏ ਨੇ, ਇਹ ਤੇਈ ਬਰਸ਼ੀ ਅੱਜ ਵੀਹ ਸਾਲ ਹੋ ਗਏ। ਇਹਦਾ ਮੇਨ ਬਰਸ਼ੀ ਮਨਾਉਣ ਦਾ ਕਾਰਨ ਇਹ ਨਹੀਂ ਕਿ ਪਿਓ ਦੀ ਸ਼ੋਭਾ ਵਧਾਉਣੀ ਆ ਮੈਂ, ਇਹਦਾ ਕਾਰਨ ਇਹ ਆ ਜਿਵੇਂ ਅਸੀਂ ਦਸਤਾਰ ਮੁਕਾਬਲੇ ਕੰਨਿਆਂ ਨੂੰ ਸੂਟ ਦੇਣੇ ਅਤੇ ਜੱਗ ਖੇਤਰ ਵਿੱਚ ਪਾਠ ਪੂਜਾ ਤੇ ਭਜਨ ਕਰਾਉਣਾ ਤੇ ਦਾਨ ਕਰਾਉਣਾ, ਸਿਮਰਨ ਕਰਾਉਣਾ, ਅਸੀਂ ਇਹਨਾਂ ਚੀਜ਼ਾਂ ਵਾਸਤੇ ਬਰਸ਼ੀ ਮਨਾਈ ਜਾਂਦੀ ਆ, ਨਾ ਕਿ ਸ਼ੋਭਾ ਲਈ ਮਨਾਈ ਜਾਂਦੀ ਆ।
ਜੀ, ਅਗਰ ਹੋਰ ਚੀਜ਼ ਕਾਰਜਕ੍ਰਮ ਰਹੇ ਜੀ।
ਇੱਕ ਤਾਂ ਅਸੀਂ ਇੱਕ ਸੌ ਇੱਕ ਤੇਰਾਂ ਸੂਟ ਕੰਨਿਆਂ ਨੂੰ ਤਕਸੀਮ ਕੀਤੇ ਨੇ। ਇੱਕ ਅਸੀਂ ਸਵੇ ਜੱਗ ਵਿੱਚ ਜੋ ਸੰਗਤਾਂ ਨੇ ਹਿੱਸਾ ਪਾਇਆ, ਅਸੀਂ ਉਹਨੂੰ ਮਹਾਰਾਜ ਦੀ ਕਿਰਪਾ ਨਾਲ ਦਸਤਾਰ ਮੁਕਾਬਲੇ ਦੇ ਰੂਪ 'ਚ ਬੱਚਿਆਂ ਨੂੰ ਅੱਗੇ ਦਿੰਦੇ ਸੀ ਇਕਵੰਜਾ ਸੌ ਰੁਪਇਆ ਇਨਾਮ, ਇਕੱਤੀ ਸੌ ਰੁਪਇਆ ਦੂਜਾ ਇਨਾਮ, ਤੀਜਾ ਇੱਕੀ ਸੌ। ਅਸੀਂ ਵਧਾ ਕੇ ਸ਼ਰਧਾ ਦੇ ਮੁਤਾਬਕ ਬੱਚਿਆਂ ਨੂੰ ਮਾਣ ਦੇਣ ਖਾਤਰ, ਇਹ ਲਾਲਚ ਕਹਿ ਲਓ, ਚਾਹੇ ਮਾਣ ਕਹਿ ਲਓ, ਚਾਹੇ ਪਿਆਰ ਕਹਿ ਲਓ, ਵੀ ਦਸਤਾਰ ਸਜਾਉਣ ਗਿਆਰਾਂ ਹਜ਼ਾਰ ਪਹਿਲਾ ਇਨਾਮ, ਇਕਵੰਜਾ ਸੌ ਦੂਜਾ ਇਨਾਮ, ਤੀਜਾ ਇਕੱਤੀ ਸੌ ਕਰਤਾ। ਅਗਲੇ ਸਾਲ ਤੋਂ ਅਸੀਂ ਉਪਰਾਲਾ ਇਹ ਕੀਤਾ ਪਹਿਲਾਂ ਤਾਂ। ਦੂਜਾ ਉਪਰਾਲਾ ਸਾਡਾ ਇਹੀ ਆ, ਨਾਮ ਜਪਣਾ ਤੇ ਜਪਾਣਾ, ਸੇਵਾ ਕਰਨੀ ਤੇ ਕਰਾਉਣੀ।
ਬੱਚਿਆਂ 'ਚ ਕਿੰਨੀ ਲੋੜ ਹੈ ਹਜੇ ਗਿਆਨ ਦੀ ਜੀ?
ਬਹੁਤ ਅੰਧੇਰਾ ਤਾਂ ਦੇਖੋ ਜੀ, ਅੰਧ ਵਿਸ਼ਵਾਸ ਆ, ਹਜੇ ਬਹੁਤ ਲੋੜ ਬੇੜਾ ਚੁੱਕਣ ਦੀ ਹੈ। ਇੱਕ ਰੁੱਖ ਤੇ ਇੱਕ ਕੁੱਖ ਦਿਆ, ਕੁੱਖ 'ਚ ਧੀਆਂ ਮਾਰਨ ਦਾ ਦੁੱਖ ਨਹੀਂ ਅਜੇ ਛੱਡ ਰਹੇ ਲੋਕ।
ਪੜ੍ਹ ਲਿਖ ਗਏ ਨੇ, ਐਜੂਕੇਟਡ ਬਣ ਗਏ ਨੇ, ਪਰ ਅਜੇ ਉਹਨਾਂ ਦੇ ਵਿਚਾਰ ਉਹੀ ਨੇ, ਸਿਰਫ ਵਿਚਾਰ ਉਹੀ ਨੇ। ਉਪਦੇਸ਼ ਸਾਰਿਆਂ ਲਈ ਫਰਕ ਆ, ਪਰ ਆਪਣੇ ਲਈ ਨਹੀਂ ਅਮਲ।
ਬਾਬਾ ਜੀ, ਜਿਹੜੇ ਧਾਰਮਿਕ ਥਾਵਾਂ ਦੇ ਉੱਪਰ ਜਿਹੜੇ ਕਰਮ ਦੇ ਅ, ਆ ਰਹੇ ਨੇ।
ਦੇਖੋ ਜੀ, ਆਪਣਾ ਕੀਤਾ ਪਾਣਾ। ਮੈਂ ਇੱਕ ਦਿਨ ਹੱਸਦਾ ਸੀ ਵੀ ਭੋਰਾ ਆਪਾਂ ਤਾਂ ਬਣਾਇਆ ਹੀ ਨਹੀਂ ਸਦੇਵ ਆਪਾਂ। ਸੋ ਕਹਿਣ ਦਾ ਭਾਵ, ਜਿਹਨੇ ਕੋਈ ਮਾੜੇ ਕਰਮ ਕਰਨੇ ਨਹੀਂ, ਵਿਆਹ ਕਰਾਓ ਜੇ ਸਰਦਾ ਨਹੀਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਨਹੀਂ ਬਚ ਸਕਦੇ, ਜਨਾਨੀ ਰੱਖੋ ਆਪਦੀ। ਆਹ ਗੱਲਾਂ ਤੋਂ ਸਾਧੂਆਂ ਨੂੰ ਬਚਣਾ ਚਾਹੀਦਾ ਵੀ ਉਪਮਾ ਲੈਣ ਲਈ ਵਿਆਹ ਨਹੀਂ ਕਰਾਉਂਦੇ, ਮੁੜ ਕੇ ਪਚਵੰਜਾ ਸਾਲ ਦੇ ਹੋ ਕੇ ਗ- ਗਲਤ ਕੰਮ ਦੇ ਸਿੱਟੇ ਨਿਕਲਦੇ ਨੇ। ਇਹ ਤਾਂ ਮੈਂ ਮਾਫੀ ਮੰਗਦਾ ਕੌਮ ਤੋਂ ਵੀ ਇਹ ਕੌਮ ਵਾਸਤੇ ਕਲੰਕ ਨੇ ਜਿਹੜੇ ਸਾਧ ਨੇ।
ਜੀ, ਦੂਜੇ ਪਾਸੇ ਜਿਹੜਾ ਕਿ ਉਸ, ਅ, ਦਰਬਾਰ ਸਾਹਿਬ ਤੇ ਅਟੈਕ ਵੀ ਹੋਇਆ ਸੀ ਤੇ ਉਹਦੇ ਉਸ ਤੋਂ ਬਾਅਦ ਕੀ ਤੁਸੀਂ ਸੁਰੱਖਿਆ ਦੀ?
ਦੇਖੋ, ਸੁਖਬੀਰ ਸਿੰਘ ਜੀ ਬਾਰੇ ਮੈਂ ਬੇਨਤੀ ਕਰਦਾ, ਉਹ ਸੇਵਾਦਾਰ ਦੇ ਰੂਪ 'ਚ ਸੀ, ਉਹ ਪਾਰਟੀ ਰੂਪ 'ਚ ਨਹੀਂ ਸੀ। ਜੇ ਤਾਂ ਪਾਰਟੀ ਰੂਪ 'ਚ ਹੁੰਦਾ, ਫਿਰ ਤਾਂ ਭਾਵੇਂ ਉਹਨੂੰ ਗੋਲੀ ਮਾਰ ਦਿੰਦਾ ਕੋਈ, ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਉਹ ਸੇਵਾਦਾਰ ਸੀ। ਥੋੜੀ ਜੀ ਉਹ ਬੰਦੇ ਨੂੰ ਮੇਰੀ ਅਪੀਲ ਆ ਵੀ ਸੇਵਾ ਕਰਦੇ ਨੂੰ ਨਾ ਕੁਝ ਕਹਿੰਦਾ। ਬੜੀ ਜ਼ਿੰਦਗੀ ਪਈ ਆ, ਜਦੋਂ ਮਰਜ਼ੀ ਬਾਹਰ ਨਿਬੜ ਲਾ।
ਬਾਬਾ ਜੀ, ਯੂਥ ਮੋਬਾਈਲ ਨਾਲ ਜੁੜ ਰਿਹਾ, ਤੁਹਾਨੂੰ ਲੱਗਦਾ ਕਿ ਬਾਣੀ ਨਾਲ ਜੁੜ?
ਦੇਖੋ, ਮੋਬਾਈਲ ਨਾਲ ਜੁੜੋ, ਮੋਬਾਈਲ ਵਿੱਚ ਵੀ ਬਾਣੀ ਆ। ਬੱਚਿਆਂ ਨੂੰ ਮੈਂ ਨਹੀਂ ਕਹਿੰਦਾ ਮੋਬਾਈਲ ਤੋਂ ਹਟ ਜਾਓ, ਮੋਬਾਈਲ ਤੋਂ ਬੱਚਿਆਂ ਨੇ ਹਟਣਾ ਵੀ ਨਹੀਂ। ਤਰੀਕਾ ਇਹ ਅਪਣਾਓ, ਬੱਚਿਆਂ ਨੂੰ ਗੰਦ ਦਿਖਾਉਂਦੇ ਆਪਾਂ, ਅਸ਼ੀਲਤਾ ਦਿਖਾਉਂਦੇ ਆ, ਉਹਨਾਂ ਨੂੰ ਗੁਰਬਾਣੀ ਵੱਲ ਵੀ ਲਾਓ। ਜਦੋਂ ਮਾਂ ਪਿਓ ਨੂੰ ਕਹਿੰਦੇ ਆ ਬੱਚਿਆਂ ਨੂੰ ਸੇਵਾ ਤੇ ਲਿਆਓ, ਸਤਸੰਗ ਤੇ ਲਿਆਓ, ਤਾਂ ਮਾਂ ਬਾਪ ਕਹਿੰਦੇ ਨੇ ਉਹਨਾਂ ਦੀ ਕਲਾਸ ਮਿਸ ਹੁੰਦੀ ਆ। ਜੋ ਬਜ਼ੁਰਗ ਮਾਤਾ ਉਹ ਕਹਿੰਦੀ ਮੈਂ ਅਰਦਾਸਾਂ ਭਰੂਗੀ, ਜਵਾਨ ਨੂੰਹ ਪੁੱਤ ਘਰੇ ਛੱਡ ਆਉਂਦੇ ਆ। ਮੈਨੂੰ ਇਹ ਨਹੀਂ ਸਮਝ ਆਉਂਦੀ, ਮਾਤਾ ਪਿਤਾ ਇਹ ਵਿਹਲੇ ਰੱਖੇ ਨੇ ਅਰਦਾਸਾਂ ਭਰਨ ਨੂੰ ਜਾਂ ਗੁਰੂ ਘਰ ਜਾਣ ਨੂੰ? ਤੁਸੀਂ ਯੰਗ ਬੱਚੇ ਜਾਓ, ਪਰਖ ਲਓ, ਪਰਖ ਲੈ ਕੇ ਜੁੜੋ। ਜੇ ਚੰਗਾ ਲੱਗਦਾ ਸਥਾਨ ਜੁੜੋ, ਨਹੀਂ ਪਿੱਛੇ ਹਟ ਜਾਓ। ਤੁਸੀਂ ਪਹਿਲਾਂ ਅੰਧ ਵਿਸ਼ਵਾਸ ਨੂੰ ਫੈਲਾਉਂਦੇ ਹੋ, ਮੁੜ ਕੇ ਤੁਸੀਂ ਗੱਲਾਂ ਬਣਾਉਂਦੇ ਹੋ।
ਮਹਾਰਾਜ, ਬਾਪੂ ਜੀ ਦੀ ਬਰਸੀ ਤੇ ਮਹਾਰਾਜ, ਬਾਪੂ ਜੀ ਦੀ ਬਰਸੀ ਤੇ ਕੋਈ ਹੋਰ ਸੰਦੇਸ਼ ਦੇਣਾ?
ਹਾਂਜੀ। ਇੱਕ ਮਿੰਟ, ਮੈਂ ਸੁਣ ਲਿਆ ਗੱਲ। ਹਾਂਜੀ।
ਬਾਪੂ ਜੀ ਦੀ ਬਰਸੀ ਦੇ ਉੱਤੇ ਕੋਈ ਹੋਰ ਸੰਦੇਸ਼ ਦੇਣਾ?
ਦੇਖੋ, ਮੇਰੀ ਇੱਕੋ ਬੇਨਤੀ ਆ ਵੀ ਪਾਠ ਕਰੋ, ਬੱਚਿਆਂ ਨੂੰ ਸਿੱਧੇ ਰਾਹ ਪਾਓ, ਉਪਦੇਸ਼ ਇਹ ਦਿਓ ਵੀ ਮਾਂ-ਬਾਪ ਦੀ ਰਿਸਪੈਕਟ ਪਹਿਲਾਂ ਘਰੋਂ ਸਿੱਖੋ।
ਜੀ ਮਹਾਰਾਜ ਜੀ।
ਮਾਂ-ਬਾਪ ਦਾ ਨਹੀਂ ਬਣਿਆ, ਉਹ ਸੰਤਾਂ ਦਾ ਵੀ ਨਹੀਂ ਬਣਨਾ। ਮੇਰੀ ਬੇਨਤੀ ਆ, ਮਾਂ-ਬਾਪ ਦੀ ਸੇਵਾ 'ਚ ਲੱਭੋ ਰੱਬ, ਡੇਰਿਆਂ 'ਚ ਨਾ ਲੱਭੋ।